ਸਵਾਲ ਅੱਜ ਕਿਸ ਗੱਲ ਦਾ? ਸਵਾਲ ਪਿੰਡ ਦੀ ਹੋਂਦ ਖਤਮ ਕਰਨ ਦਾ। ਪਿੰਡ ਦੀ ਹੋਂਦ ਨਹੀਂ, punjab ਦੀ ਹੋਂਦ ਖਤਮ ਕਰਨ ਦਾ। ਇਹ ਕਹਿੰਦੇ ਅਸੀਂ ਅਰਬਨਾਈਜੇਸ਼ਨ ਕਰਨੀ ਹੈ ਬੀਬੀ। ਉਹ ਅਰਬਨਾਈਜੇਸ਼ਨ ਹੁੰਦਾ ਸ਼ਹਿਰੀਕਰਨ, ਵੀ ਪਿੰਡਾਂ 'ਚ ਤਰੱਕੀ ਨਹੀਂ ਹੈ, ਪਿੰਡ ਪਛੜੇ ਹੋਏ ਨੇ, ਇੱਥੇ ਕੰਮ ਨਹੀਂ ਮਿਲਦਾ, ਅਸੀਂ ਸ਼ਹਿਰ ਬਣਾ ਦੇਣੇ ਨੇ ਤੇ ਸ਼ਹਿਰਾਂ 'ਚ ਬਹੁਤ ਕੁਝ ਹੋਊਗਾ। ਅਰਬਨਾਈਜੇਸ਼ਨ ਦਾ ਮਤਲਬ, ਜਦੋਂ ਦੇਸ਼ ਆਜ਼ਾਦ ਹੋਇਆ, 17% ਲੋਕ ਸ਼ਹਿਰਾਂ 'ਚ ਰਹਿੰਦੇ ਸੀ। ਸਾਰੇ ਦੇਸ਼ ਦੇ ਵਿੱਚ 31-32% ਲੋਕ ਸ਼ਹਿਰਾਂ 'ਚ ਰਹਿੰਦੇ ਆ। punjab ਦੇ ਵਿੱਚ 42% ਲੋਕ ਸ਼ਹਿਰਾਂ 'ਚ ਰਹਿਣ ਲੱਗ ਗਏ। 30 ਤੱਕ punjab ਦੇ 50% ਲੋਕਾਂ ਨੂੰ ਸ਼ਹਿਰਾਂ 'ਚ ਲੈ ਕੇ ਆਉਣਾ। ਜਿੱਥੇ ਸ਼ਹਿਰੀਕਰਨ ਹੋ ਗਿਆ, ਭਾਈਚਾਰਾ ਖਤਮ। ਜਿੱਥੇ ਸ਼ਹਿਰੀਕਰਨ ਹੋ ਗਿਆ, ਇੱਕ ਦੂਜੇ ਦੀ ਮਦਦ ਨਹੀਂ ਹੁੰਦੀ। ਗਵਾਂਢ ਮੌਤ ਹੋਈ ਪਈ ਹੋਵੇ ਤਾਂ ਪਤਾ ਨਹੀਂ ਲੱਗਦਾ ਬਹੁਤੇ ਥਾਵਾਂ ਨੂੰ। ਜਿੱਥੇ ਸ਼ਹਿਰੀਕਰਨ ਹੋ ਗਿਆ, ਉੱਥੇ ਮੰਡੀਆਂ ਲੱਗਦੀਆਂ ਨੇ ਮਜ਼ਦੂਰਾਂ ਦੀਆਂ। ਸਵੇਰੇ 8 ਵਜੇ ਜਾ ਕੇ ਖੜੇ ਹੋ ਜਾਂਦੇ ਆ, ਕਈ ਵਾਰੀ 11 ਵਜੇ ਮੁੜ ਕੇ ਆਉਂਦੇ ਨੇ। ਜਿੱਥੇ ਸ਼ਹਿਰੀਕਰਨ ਹੋ ਗਿਆ, ਜਿੱਥੇ ਪੌਸ਼ ਕਲੋਨੀ ਆ, ਉੱਥੇ ਦੂਸਰੀਆਂ ਬਸਤੀਆਂ ਵੀ ਨੇ।